ਬੀਤੇ ਦਿਨੀਂ nangal ਵਿੱਚ Vishwa Hindu Parishad ਦੇ ਪ੍ਰਧਾਨ ਵਿਕਾਸ ਦੇ ਹੋਏ ਕਤਲ ਨੂੰ ਲੈ ਕੇ ਅੱਜ ਵੱਖ-ਵੱਖ ਹਿੰਦੂ ਸੰਗਠਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਸੰਗਠਨਾਂ ਵੱਲੋਂ ਡਿਪਟੀ ਕਮਿਸ਼ਨਰ ਰਾਹੀਂ punjab ਦੇ ਰਾਜਪਾਲ ਨੂੰ ਮੰਗ ਪੱਤਰ ਭੇਜਿਆ ਗਿਆ। ਆਗੂਆਂ ਨੇ ਮੰਗ ਕੀਤੀ ਕਿ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ, ਇਸ ਕਤਲ ਦੀ ਸਾਜ਼ਿਸ਼ ਦਾ ਪਰਦਾਫਾਸ਼ ਕੀਤਾ ਜਾਵੇ।
ਕੀ ਕਹਿਣਾ ਚਾਹੁੰਦੇ ਹੋ ਬੱਗੇ ਦੇ ਕਤਲ ਨੂੰ ਲੈ ਕੇ?
ਦੇਖੋ ਜੀ, ਬਹੁਤ ਹੀ ਦੁਖਦਾਈ ਔਰ ਬਹੁਤ ਹੀ ਨਿੰਦਨਯੋਗ ਕਾਰਵਾਈ ਹੈ ਜਿਸ ਪ੍ਰਕਾਰ ਨਾਲ ਪਰਸੋਂ ਜਦੋਂ ਪੂਰਾ punjab, ਪੂਰਾ ਦੇਸ਼ ਵਿਸਾਖੀ ਮਨਾ ਰਿਹਾ ਸੀ, ਖਾਲਸਾ ਪੰਥ ਦੀ ਸਾਜਨਾ ਦਿਵਸ ਮਨਾ ਰਿਹਾ ਸੀ, ਤੇ ਉਸੇ ਹੀ ਧਰਤੀ ਦੇ ਉੱਤੇ ਇਸ ਪ੍ਰਕਾਰ ਦਾ ਜਿਹੜਾ ਕਾਇਰਾਨਾ ਪੂਰਨ ਹਮਲਾ ਹੈ, ਅਸੀਂ ਉਹਦੀ ਸਖਤ ਨਿੰਦਾ ਕਰਦੇ ਹਾਂ, ਨਿਖੇਧੀ ਕਰਦੇ ਹਾਂ। punjab ਦੀ ਅਮਨ ਸ਼ਾਂਤੀ ਨੂੰ, punjab ਦੇ ਭਾਈਚਾਰੇ ਨੂੰ ਤੋੜਨ ਦੀ ਇੱਕ ਗਹਿਰੀ ਸਾਜ਼ਿਸ਼ ਦਾ ਹਿੱਸਾ ਹੈ। ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਪੂਰੀ ਸਾਜ਼ਿਸ਼ ਨੂੰ ਬੇਨਕਾਬ ਕਰੇ ਔਰ ਸਰਕਾਰ ਦੇ ਪੱਖ 'ਚ ਏਡੀ ਦੁਰਭਾਗਿਆਪੂਰਨ ਸਥਿਤੀ ਹੈ ਕਿ ਇੰਨਾ ਵੱਡਾ ਕਾਂਡ ਹੋ ਗਿਆ ਔਰ ਅੱਜ ਅਠਤਾਲੀ ਘੰਟੇ ਬੀਤ ਜਾਣ ਬਾਅਦ ਸਰਕਾਰ ਦਾ ਕੋਈ ਪ੍ਰਤੀਨਿਧੀ ਉਸ ਪਰਿਵਾਰ ਤੱਕ ਨਹੀਂ ਪਹੁੰਚਿਆ, ਸਿਰਫ ਬਿਊਰੋਕ੍ਰੇਸੀ ਦੇ ਕੁਝ ਲੋਕਾਂ ਨੂੰ ਭੇਜਤਾ। ਸੋ ਭਗਵੰਤ ਮਾਨ ਸਾਹਿਬ ਬਿਜ਼ੀ ਨੇ ਇਲੈਕਸ਼ਨ ਪ੍ਰਚਾਰ 'ਚ, ਕਿਤੇ ਅਸਾਮ ਘੁੰਮ ਰਹੇ ਨੇ, ਕਿਤੇ ਘੁੰਮ ਰਹੇ ਨੇ, ਉਹ punjab ਦੀ ਸੁੱਧ ਲੈਣ। ਦਿਨ ਦਿਹਾੜੇ ਰੋਜ਼ punjab 'ਚ ਕਤਲ ਹੋ ਰਹੇ ਨੇ, ਦਿਨ ਦਿਹਾੜੇ punjab ਦੀ ਜੋ ਲਾਅ ਐਂਡ ਆਰਡਰ ਦੀ ਅੱਜ ਸਥਿਤੀ ਹੈ। ਸੋ ਅੱਜ ਉਸੇ ਸੰਦਰਭ 'ਚ ਅਸੀਂ ਰੋਪੜ ਦੇ ਡੀਸੀ ਨੂੰ ਇੱਕ ਵਿਗਿਆਪਨ ਦੇਣ ਆਏ ਹਾਂ। ਪੂਰੇ punjab ਦੇ ਅੰਦਰ ਅੱਜ ਇਸੇ ਪ੍ਰਕਾਰ ਡਿਪਟੀ ਕਮਿਸ਼ਨਰ mohali ਨੂੰ, ਪੂਰੇ punjab ਦੇ ਡੀਸੀ ਆਫਿਸਿਸ 'ਚ ਅੱਜ ਇਸੇ ਪ੍ਰਕਾਰ ਨਾਲ ਲੋਕ ਜਿਹੜੇ ਅਲੱਗ-ਅਲੱਗ ਸੰਸਥਾਵਾਂ ਦੇ ਇਕੱਠੇ ਹੋ ਕੇ ਜਾ ਰਹੇ ਨੇ ਤਾਂ ਕਿ ਸਰਕਾਰ ਨੂੰ ਜਗਾਇਆ ਜਾ ਸਕੇ, ਸਰਕਾਰ ਜਾਗੇ। punjab ਦੀ ਜਿਹੜੀ ਸ਼ਾਂਤੀ ਹੈ ਬੜੀ ਮੁਸ਼ਕਲ ਆਈ ਹੈ, ਬੜੀਆਂ ਕੁਰਬਾਨੀਆਂ ਦੇਣ ਤੋਂ ਬਾਅਦ ਅਸੀਂ punjab ਸ਼ਾਂਤੀ ਸਥਾਪਿਤ ਕੀਤੀ ਹੈ। ਉਸ ਸ਼ਾਂਤੀ ਨੂੰ ਲਾਂਬੂ ਲਾਉਣ ਦੀ ਜਿਹੜੀ ਸਾਜ਼ਿਸ਼ ਚੱਲ ਰਹੀ ਹੈ, ਉਸ ਸਾਜ਼ਿਸ਼ ਨੂੰ ਬੇਨਕਾਬ ਕਰਨ ਦੀ ਲੋੜ ਹੈ। ਸੋ ਸਰਕਾਰ ਗਹਿਰਾਈ ਨਾਲ ਇਹਦੀ ਜਾਂਚ ਕਰੇ, ਦੋਸ਼ੀਆਂ ਦੇ ਖਿਲਾਫ, ਸਾਜ਼ਿਸ਼ਕਰਤਾਵਾਂ ਦੇ ਖਿਲਾਫ ਸਖਤ ਕਾਰਵਾਈ ਹੋਏ, ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਔਰ ਜੋ ਵੀ ਪਰਿਵਾਰ ਨੂੰ ਸਹਾਇਤਾ ਜਿਹੜੀ ਟੈਰਰਿਸਟ ਅਫੈਕਟਡ ਫੈਮਿਲੀਜ਼ ਨੂੰ ਮਿਲਦੀ ਹੈ, ਉਹ ਪਰਿਵਾਰ ਨੂੰ ਜ਼ਰੂਰ ਮਿਲਣੀ ਚਾਹੀਦੀ ਹੈ। ਦੋ ਛੋਟੀਆਂ-ਛੋਟੀਆਂ ਬੱਚੀਆਂ ਸੀਗੀਆਂ ਸ਼ਹੀਦ ਵਿਕਾਸ ਬੱਗਾ ਦੀਆਂ। ਸੋ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਅੱਜ ਅਸੀਂ ਡੀਸੀ mohali ਦੇ ਨੂੰ ਮਿਲਣ ਆਏ ਆ, ਉਹਨਾਂ ਨੂੰ ਆਪਣਾ ਮੈਮੋਰੈਂਡਮ ਦਿਆਂਗੇ ਔਰ ਵੱਡੀ ਗਿਣਤੀ 'ਚ ਤੁਸੀਂ ਦੇਖ ਰਹੇ ਹੋ mohali ਦੇ ਨਿਵਾਸੀ ਜਿਹੜੇ ਆ ਉਹ ਇਸ ਰੋਸ ਪ੍ਰਦਰਸ਼ਨ ਸ਼ਾਮਿਲ ਹੋਏ ਆ।
ਅ, ਪਾਰਟੀ ਦੀ ਸੀਨੀਅਰ ਲੀਡਰਸ਼ਿਪ ਵੱਲੋਂ ਮੁਲਾਕਾਤ ਵੀ ਕੀਤੀ ਜਾ ਰਹੀ ਹੈ ਪਰਿਵਾਰ ਦੇ ਨਾਲ, ਅੱਜ ਕੋਈ ਜਾ ਰਿਹਾ?
ਨਹੀਂ, ਕੱਲ੍ਹ ਸੀ ਨਾ, ਕੱਲ੍ਹ ਮੈਂ ਵੀ ਉੱਥੇ ਸੀ, ਕੱਲ੍ਹ ਜਾਖੜ ਸਾਹਿਬ ਉੱਥੇ ਸੀਗੇ, ਕੱਲ੍ਹ ਪੂਰਾ ਦਿਨ ਅਸੀਂ ਪਰਿਵਾਰ ਦੇ ਨਾਲ। ਹਾਲਤ ਦੇਖੋ ਕਿ ਇੰਨਾ ਵੱਡਾ ਕਤਲ ਹੋ ਗਿਆ, ਪਰਿਵਾਰ ਨੂੰ ਔਰ ਲੋਕਾਂ ਨੂੰ ਅੱਠ ਘੰਟੇ ਹਾਈਵੇ ਜਾਮ ਕਰਨਾ ਪਿਆ, ਫਿਰ ਜਾ ਕੇ ਸਰਕਾਰ ਨੀਂਦ ਤੋਂ ਜਾਗੀ। ਫਿਰ ਉੱਥੇ ਏਡੀਸੀ ਔਰ ਬਾਕੀ ਪੁਲਿਸ ਪ੍ਰਸ਼ਾਸਨ ਆਇਆ ਔਰ ਉਹਨਾਂ ਨੇ ਕਿਹਾ ਕਿ ਨਹੀਂ, ਅਸੀਂ ਇਨਸਾਫ ਦਿਆਂਗੇ। ਇਹਦੀ ਲੋੜ ਹੀ ਕਿਉਂ ਪਈ? ਸੋ ਸਰਕਾਰ ਨੂੰ ਤਾਂ ਪਹੁੰਚਣਾ ਚਾਹੀਦਾ ਸੀਗਾ। ਸੋ ਇਹ ਸਰਕਾਰ ਦੀ ਬਹੁਤ ਬੁਰੀ ਹਾਲਤ ਹੈ, ਲੇਕਿਨ ਪਾਰਟੀ ਔਰ ਸਭ ਲੋਕ ਜਿਹੜੇ ਇਹਦੀ ਲੜਾਈ ਨੂੰ ਲੜਦੇ ਰਵਾਂਗੇ ਜਦ ਤੱਕ ਇਨਸਾਫ ਨਹੀਂ ਮਿਲੇਗਾ।
ਸਰ, ਕੱਲ ਪ੍ਰਸ਼ਾਸਨ ਵੱਲੋਂ ਇੱਕ ਐਕਸ਼ਨ ਲਿਆ ਗਿਆ ਕਿ ਜਿਹੜੇ ਮੌਜੂਦਾ ਐਸਐਚਓ ਸੀ ਉਹਨਾਂ ਨੂੰ ਬਦਲ ਦਿੱਤਾ ਗਿਆ, ਇਹਨੂੰ ਆਪਾਂ ਕਿਸ ਤਰ੍ਹਾਂ ਦੇਖਦੇ?
ਦੇਖੋ, ਇਹ ਆਈ ਵਾਸ਼ ਹੈ, ਐਸਐਚਓ ਨੂੰ ਬਦਲ ਦੇਣ ਨਾਲ ਕੀ ਹੋਏਗਾ? punjab 'ਚ ਅਸਲ 'ਚ ਜ਼ਿੰਮੇਵਾਰੀ ਤਾਂ ਗ੍ਰਹਿ ਮੰਤਰੀ ਦੀ ਹੈ, ਜੋ ਮੁੱਖ ਮੰਤਰੀ ਸਾਹਿਬ ਆਪਣੇ ਕੋਲ ਜਿਹੜਾ ਚਾਰਜ ਰੱਖੀ ਬੈਠੇ ਨੇ। ਰੋਜ਼ ਕੋਈ ਘਟਨਾ ਹੁੰਦੀ ਹੈ, ਤੁਸੀਂ ਛੋਟੇ ਪਿਆਦੇ ਨੂੰ ਬਦਲ ਦਿੰਦੇ ਹੋ ਔਰ ਐਸਐਚਓ ਦੇ ਖਿਲਾਫ, ਡਿਪਟੀ ਦੇ ਖਿਲਾਫ ਤੇ ਬਹੁਤ ਸ਼ਿਕਾਇਤਾਂ, ਤਿੰਨ ਮਹੀਨੇ ਤੋਂ ਅਸੀਂ ਕਿਉਂ ਕਾਰਵਾਈ ਨਹੀਂ ਕੀਤੀ? ਕਿਉਂ ਇੰਤਜ਼ਾਰ ਕੀਤਾ ਕਿ ਕੋਈ ਵਿਕਾਸ ਬੱਗਾ ਚਲਾ ਗਿਆ? ਕਿਆ ਵਾਪਸ ਕਰ ਸਕਦੀ ਹੈ ਸਰਕਾਰ ਐਸਐਚਓ ਨੂੰ ਸਸਪੈਂਡ ਕਰਕੇ? ਸੋ ਇਹ ਨਲਾਇਕੀ ਮੁੱਖ ਮੰਤਰੀ ਦੇ ਲੈਵਲ ਤੇ ਹੈ, ਨਲਾਇਕੀ ਉੱਪਰ ਤੋਂ ਸ਼ੁਰੂ ਹੁੰਦੀ ਹੈ, ਜਿਹਦਾ ਖਮਿਆਜਾ ਪੂਰਾ punjab 'ਚ ਭੁਗਤ ਰਿਹਾ।
ਸੁਭਾਸ਼ ਜੀ, ਚੋਣ ਦਾ ਮਾਹੌਲ ਹੈ, ਕੀ ਭਾਜਪਾ ਦੀ ਲੋਕਪ੍ਰਿਯਤਾ ਕਰਕੇ ਇਹ ਹੋਰ ਬੌਖਲਾਹਟ ਚ ਆ
ਨਹੀਂ, ਮੈਂ ਮੈਂ ਇਸ ਇਸ਼ੂ ਨੂੰ ਚੋਣ ਨਾਲ ਨਹੀਂ ਜੋੜ ਰਿਹਾ। ਇਹ punjab ਦੀ ਸ਼ਾਂਤੀ ਨੂੰ ਭੰਗ ਕਰਨ ਦੀ ਇੱਕ ਬਹੁਤ ਗਹਿਰੀ ਸਾਜ਼ਿਸ਼ ਹੈ।
ਜਿਹੜਾ ਟਾਈਮ ਚੁਣਿਆ ਗਿਆ ਤਾਂ
ਟਾਈਮ ਇਸ ਕਰਕੇ ਚੁਣਿਆ ਗਿਆ ਕਿਉਂਕਿ ਸਰਕਾਰ ਨਿਕੰਮੀ ਹੈ, ਉਹਨਾਂ ਨੂੰ ਲੱਗ ਰਿਹਾ ਕਿ ਭਈ ਇਸ ਮੌਕੇ ਤੇ ਭਾਵਨਾਵਾਂ ਨੂੰ ਭੜਕਾਇਆ ਜਾ ਸਕਦਾ ਹੈ। ਸਰਕਾਰ ਨੂੰ ਜ਼ਿਆਦਾ ਚੌਕਸ ਹੋਣ ਦੀ ਲੋੜ ਹੈ, ਜ਼ਿਆਦਾ ਚੁਕੰਨੇ ਹੋਣ ਦੀ ਲੋੜ ਹੈ।
ਸਰ, ਪੁਲਿਸ ਵੱਲੋਂ ਇੱਕ ਲੱਖ ਰੁਪਏ ਦਾ ਇਨਾਮ ਰੱਖਿਆ ਗਿਆ ਹੈ ਅਪਰਾਧੀ ਦੀ ਉਹ ਸੁਰਾਗ।
ਸਾਨੂੰ ਉਮੀਦ ਹੈ ਜੀ ਕਿ ਜਲਦੀ ਅਪਰਾਧੀ ਪਕੜੇ ਜਾਣਗੇ। ਪੁਲਿਸ ਇਸ ਵਿਸ਼ੇ ਤੇ ਕਾਰਵਾਈ ਕਰੇਗੀ। ਕੱਲ ਡੀਆਈਜੀ ਮੈਡਮ ਉੱਥੇ ਗਏ ਸੀ, ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਪਰਿਵਾਰ ਨੂੰ ਔਰ ਸਾਨੂੰ ਕਿ ਬਹੁਤ ਜਲਦੀ ਅਪਰਾਧੀ ਸਲਾਖਾਂ ਦੇ ਪਿੱਛੇ ਹੋਣਗੇ। ਅਸੀਂ ਇੰਤਜ਼ਾਰ ਕਰਦੇ ਹਾਂ ਸਰਕਾਰ ਦੀ ਕਾਰਵਾਈ ਦਾ।
ਕੀ ਪ੍ਰਦਰਸ਼ਨ ਕਰਨੇ?
ਐਸਾ ਜੀ ਕਿ ਹੁਣ punjab ਦੇ ਵਿੱਚ punjab ਦਾ ਹਿੰਦੂ ਸੁਰੱਖਿਅਤ ਨਹੀਂ ਹੈ। punjab ਸਰਕਾਰ punjab ਤੋਂ ਬਾਹਰ ਬੈਠੀ ਹੈ, ਚਾਹੇ ਅਧਿਕਾਰੀ ਹੋਵੇ, ਚਾਹੇ ਪੋਲੀਟੀਸ਼ੀਅਨ ਲੀਡਰ ਹੋਣ, ਸਾਰੇ punjab ਤੋਂ ਬਾਹਰ ਬੈਠੇ ਹੈ ਔਰ punjab ਦੇ ਵਿੱਚ ਅੱਜ ਹਿੰਦੂ ਮਰ ਰਿਹਾ ਹੈ। Vishwa Hindu Parishad ਦੇ Vishwa Hindu Parishad ਦੇ ਸਾਡੇ ਅਧਿਅਕਸ਼ nangal ਦੇ, ਉਹਨਾਂ ਦੀ ਹੱਤਿਆ ਹੋ ਗਈ ਤੇ punjab ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਰੇਂਗੀ ਹੈ, ਉਹ ਕੁਝ ਵੀ ਨਹੀਂ ਕਰ ਰਹੀ ਹੈ। ਇਹ ਜਿਹੜਾ punjab ਦੇ ਵਿੱਚ ਚੁਣਾਵਾਂ ਦਾ ਦੌਰ ਆ ਰਿਹਾ ਹੈ, punjab ਦਾ ਹਿੰਦੂ ਆਪਣੀ ਮਰਜ਼ੀ ਦੇ ਵੋਟ ਨਾ ਪਾ ਸਕੇ, punjab ਦਾ ਹਿੰਦੂ ਖੁੱਲ ਕੇ ਆਪਣੇ ਨਵਰਾਤਰਿਆਂ ਦੇ ਤਿਉਹਾਰ ਸੀ, ਐਡੇ ਵੱਡੇ ਵਿਸਾਖੀ ਦਾ ਤਿਉਹਾਰ ਸੀ, ਇਹ ਤਿਉਹਾਰ ਨਾ ਮਨਾ ਸਕੇ, ਇਸ ਲਈ punjab ਦੇ ਹਿੰਦੂ ਨੂੰ ਦਬਾਇਆ ਜਾ ਰਿਹਾ ਹੈ। ਅਸੀਂ ਇਸ ਮੌਕੇ ਤੇ ਜੋ ਇਹ ਮੰਦਭਾਗੀ ਘਟਨਾ ਹੋਈ ਹੈ, punjab ਸਰਕਾਰ ਤੋਂ ਮੰਗ ਕਰਦੇ ਹੈ, ਬਲਕਿ ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹੈ ਕਿ ਇਸ ਹੱਤਿਆ ਦੀ ਜ- ਜਿਹੜੀ ਜਾਂਚ ਹੈ ਉਹ ਐਨ ਆਈ ਏ ਨੂੰ ਦਿੱਤੀ ਜਾਵੇ ਤੇ punjab ਸਰਕਾਰ ਨੂੰ ਬਰਖਾਸਤ ਕਰਕੇ ਇੱਥੇ ਰਾਸ਼ਟਰਪਤੀ ਸ਼ਾਸਨ ਲਾਇਆ ਜਾਵੇ, ਤਾਂ ਕਿ punjab ਦੇ ਵਿੱਚ ਚੁਣਾਵ ਆਰਾਮ ਨਾਲ ਹੋ ਸਕੇ, punjab ਦਾ ਹਿੰਦੂ ਖੁੱਲੇ ਦਿਲ ਨਾਲ ਚੁਣਾਵ ਦੇ ਵਿੱਚ ਹਿੱਸਾ ਲੈ ਸਕੇ, punjab ਦਾ ਹਿੰਦੂ ਆਪਦੀਆਂ ਭਾਵਨਾਵਾਂ ਦੱਸ ਸਕੇ। punjab ਦੇ ਹਿੰਦੂ ਨੂੰ ਇਹ ਦੁਬਾਰਾ ਇਹ ਅੱਜ ਕਈ ਸਾਲਾਂ ਬਾਅਦ, ਚਾਲੀ ਸਾਲ ਬਾਅਦ ਫਿਰ ਮੁੜ ਕੇ ਇਹ ਕਾਲਾ ਦੌਰ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਭਗਵੰਤ ਮਾਨ ਜੀ ਆਪ ਦਿੱਲੀ 'ਚ ਬੈਠੇ ਹੈ, ਜਿਨ੍ਹਾਂ ਨੇ ਕੋਈ ਵੀ ਬਿਆਨ ਨਹੀਂ ਦਿੱਤਾ, ਕੁਝ ਵੀ ਨਹੀਂ ਕਰਿਆ ਔਰ ਉਹ ਸਰਕਾਰ ਦੇ ਦਾ ਅਣਸਕਰੀਆ ਹੋ ਗਏ ਹੈ, ਜਿਹੜੇ ਕਿ ਨਿਸ਼ਕ੍ਰਿਆ ਹੋ ਗਏ ਹੈ ਔਰ punjab ਦਾ ਹਿੰਦੂ ਇਸ ਟਾਈਮ ਤੜਪ ਰਿਹਾ ਹੈ। punjab ਦਾ ਹਿੰਦੂ ਇਸ ਟਾਈਮ ਗਲੀ ਗਲੀ, ਸ਼ਹਿਰ ਸ਼ਹਿਰ, ਪਿੰਡ ਪਿੰਡ ਜਾ ਕੇ ਵਿਰੋਧ ਕਰ ਰਿਹਾ ਹੈ ਕਿ ਸਾਨੂੰ ਇਨਸਾਫ ਚਾਹੀਦਾ ਹੈ, ਬੱਗੇ ਦੇ ਕਾਤਲਾਂ ਨੂੰ ਫਾਂਸੀ ਦਿੱਤੀ ਜਾਵੇ, ਤਾਂ ਜੋ punjab ਦੇ ਹਿੰਦੂ ਨੂੰ ਇਹ ਸਮਝ ਆਵੇ ਤੇ ਉਹਦੇ ਵਿਸ਼ਵਾਸ ਹੋਵੇ ਕਿ ਅਸੀਂ ਵੀ punjab ਦੇ ਵਿੱਚ ਬਰਾਬਰ ਦੇ ਵਸਨੀਕ ਹਾਂ, ਅਸੀਂ punjab ਦੇ ਵਿੱਚ ਅਮਨ ਚੈਨ ਨਾਲ ਜੀ ਸਕਦੇ ਹਾਂ। ਤੇ ਮੈਂ ਇਸ ਮੌਕੇ ਤੇ ਅਸੀਂ ਸਾਰੇ ਅੱਜ ਡੀਸੀ ਸਾਹਿਬ ਨੂੰ ਵੀ ਵਿਗਿਆਪਨ ਅ, ਗਿਆਪਨ ਵੀ ਦੇਵਾਂਗੇ ਔਰ ਅਸੀਂ ਸਾਰੇ ਅੱਜ ਪ੍ਰੋਟੈਸਟ ਕਰਦੇ ਹਾਂ ਕਿ ਔਰ mohali ਦੇ ਸਾਰੇ ਮੰਦਰਾਂ ਦੀ ਕਮੇਟੀਆਂ ਵੱਲੋਂ ਮੈਂ ਵੀ ਇਹ ਗੱਲ ਸਰਕਾਰ ਤੋਂ ਮੰਗ ਕਰਦਾ ਹੈ, punjab ਸਰਕਾਰ ਵੀ ਇਸ ਤੇ ਜਲਦੀ ਤੋਂ ਜਲਦੀ ਕੋਈ ਜਾਂਚ ਕਰੇ ਔਰ ਸੈਂਟਰ ਗਵਰਨਮੈਂਟ ਐਨਆਈਏ ਦੀ ਜਾਂਚ ਕਰਾਵੇ ਔਰ punjab ਸਰਕਾਰ ਨੂੰ ਬਰਖਾਸਤ ਕਰਕੇ ਇੱਥੇ ਰਾਸ਼ਟਰਪਤੀ ਸ਼ਾਸਨ ਲਾਗੂ ਕਰੇ।
ਪੁਲਿਸ ਵੱਲੋਂ ਦੋਸ਼ੀਆਂ ਨੂੰ ਫੜਨ ਲਈ ਲੱਖ ਰੁਪਏ ਦਾ ਇਨਾਮ ਰੱਖਿਆ ਗਿਆ, ਕਹਿੰਦੇ ਕਾਰਵਾਈ ਅਸੀਂ ਕਰ ਰਹੇ ਹਾਂ ਜਲਦੀ, ਜਿਹੜਾ ਜਿਹੜੇ ਗ੍ਰਿਫਤਾਰ ਹੋਣਗੇ ਦੋਸ਼ੀ।
ਇਹ ਇਨਾਮ ਰੱਖਣਾ ਤਾਂ ਜੀ ਇੱਕ ਮੂੰਹ ਪੁੱਛਣਾ ਹੈ। ਜੇ ਪੁਲਿਸ ਨੇ ਪਕੜਦੇ ਹੋਣ ਕਾਤਲ ਤਾਂ ਪੁਲਿਸ ਬਹੁਤ ਕੁਝ ਕਰ ਸਕਦੀ ਹੈ। ਜੇ ਪੁਲਿਸ ਸਕਰੀਆ ਹੁੰਦੀ ਤੇ ਬਾਹਰ ਦਾ
आज जो प्रोटेस्ट किया जा रहा है, इसके बारे में बताइए, क्या कर रहे हैं?
ये आज का प्रोटेस्ट जो है ना, Vishwa Hindu Parishad के नीचे ਥੱਲੇ पूरे punjab ਵਿੱਚ बनाया जा रहा है, क्योंकि परसों जो ये जघन्य हत्याएं बरसों से ये इस तरह की हत्याएं हो रही है। ये नवरात्रि के सीजन पे एक जो कर्तव्यवान निष्ठावान कार्यकर्ता विश्व हिंदू परिषद की जो समाज के लिए काम करता है, उसकी हत्याएं हो रही है और ये एक तरह से सनातन धर्म को ऊपर में हत्याएं हैं, इसलिए इसके विरोध में हत्याएं एक एक किया जा रहा है, प्रदर्शन किया जा रहा है, डीसी साहब को ज्ञापन दिया जा रहा है।
ਤਾਂ ਇੱਥੇ ਤੱਕ ਇਹ ਉਹ ਸੀਮਤ ਆ ਜਾਂ
इस पे अपन जितने भी punjab के जितने भी सनातन धर्मी है, सभी डीसी दफ्तर पे जाकर के इकट्ठे होकर के ज्ञापन दिया है कि यहाँ पर इनकी जो है तो जांच एनआईए से किया जाए और साथ में यहाँ पर राष्ट्रपति शासन लगाया जाए, क्योंकि भगवंत मान जी के जब से आए हैं तब से हत्याएं हो रही है, लूट हो रहा है, हर जगह पर कोई ना कोई ना कोई ना कोई कहानी हो ही रहा है। समाज में कोई अच्छा काम नहीं हो रहा है, सारा बुरा काम हो रहा है, इसलिए इसमें जो है सो इस हत्याओं को एनआईए जांच जांच करके राष्ट्रपति शासन लगाया जाए।